ਅਗਰ ਕੋਈ ਮਨੁੱਖ ਆਖੇ ਕਿ ਮੈਂ ਪੂਰਨ ਤੌਰ ਤੇ ਅਹਿੰਸਕ ਹੋਣਾ ਹੈ, ਉਹ ਅੱਜ ਹੀ ਮਰ ਜਾਏਗਾ, ਜੀ ਨਹੀਂ ਸਕੇਗਾ। ਨਾ ਉਹ ਪਾਣੀ ਪੀ ਸਕਦਾ ਹੈ, ਨਾ ਫਿਰ ਉਹ ਅੰਨ ਖਾ ਸਕਦਾ ਹੈ, ਨਾ ਉਹ ਫਿਰ ਸਵਾਸ ਲੈ ਸਕਦਾ ਹੈ, ਕਿਉਂਕਿ ਹਵਾ ਦੇ ਵਿੱਚ ਵੀ ਕੀਟਾਣੂ ਨੇ। ਜਗਤ ਦੇ ਵਿੱਚ ਐਸਾ ਕੁਝ ਵੀ ਨਹੀਂ ਜਿਸ ਦੇ ਵਿੱਚ ਜੀਵ ਨਹੀਂ ਹੈ। ਇਹ ਗੱਲ ਵੱਖਰੀ ਹੈ ਕਿ ਕਿਸੇ ਤਲ ਤੇ ਜੀਵ ਸੁੱਤਾ ਹੋਇਆ ਹੈ, ਕਿਧਰੇ ਥੋੜਾ ਜਾਗਿਆ ਹੋਇਆ ਹੈ, ਕਿਧਰੇ ਬਹੁਤ ਜਾਗਿਆ ਹੋਇਆ ਹੈ। ਜਿੱਥੇ ਇਹ ਜੀਵਨ ਪੂਰਾ ਜਾਗਿਆ ਹੋਇਆ ਹੈ, ਅਸੀਂ ਉਸੇ ਨੂੰ ਪੂਰਨ ਪੁਰਖ ਕਹਿੰਦੇ ਹਾਂ, ਸੰਤ ਕਹਿੰਦੇ ਹਾਂ, ਮਹਾਪੁਰਸ਼ ਕਹਿੰਦੇ ਹਾਂ। ਫਿਰ ਕਿਸੇ ਦੇ ਅੰਦਰ ਇਹ ਥੋੜਾ ਜਾਗਿਆ ਹੈ, ਬਾਕੀ ਸੁੱਤਾ ਹੋਇਆ ਹੈ, ਤੇ ਕਿਸੇ ਦੇ ਅੰਦਰ ਪੂਰਨ ਤੌਰ ਤੇ ਸੁੱਤਾ ਹੋਇਆ ਹੈ। ਜੀਵ ਗੁਰਬਾਣੀ ਨੇ ਪੱਥਰ ਦੇ ਵਿੱਚ ਵੀ ਮੰਨ ਲਿਆ, ਪਰ ਸੁੱਤਾ ਹੋਇਆ, ਬਿਲਕੁਲ ਅਚੇਤ। ਇਹ ਗੱਲ ਵੱਖਰੀ ਹੈ ਕਿ ਸੁੱਤੇ ਨੂੰ ਪੀੜਾ ਨਹੀਂ ਹੁੰਦੀ, ਜੋ ਨੀਂਦ ਦੇ ਚਲਾ ਗਿਆ ਉਹਨੂੰ ਪੀੜਾ ਨਹੀਂ, ਉਹਨੂੰ ਦਰਦ ਨਹੀਂ। ਲੇਕਿਨ ਇਤਨੀ ਗੱਲ ਤੇ ਸਪਸ਼ਟ ਜੀਵ ਤੇ ਹੈ। ਤੋ ਗਹਿਰੀ ਨਿੰਦਰਾ ਹੈ ਪੱਥਰ ਦੀ, ਪਰ ਜੀਵ ਉਸ ਦੇ ਚ ਵੀ ਹੈ। ਜੀਵ ਥੋੜਾ ਜਿਹਾ ਜਾਗ ਗਿਆ ਬਨਸਪਤੀ ਦੇ ਵਿੱਚ, ਉਸ ਤੋਂ ਜ਼ਿਆਦਾ ਜਾਗ ਗਿਆ ਪਸ਼ੂਆਂ ਦੇ ਵਿੱਚ, ਪੰਛੀਆਂ ਦੇ ਵਿੱਚ, ਇੱਕ ਤਿਹਾਈ ਜਾਗ ਗਿਆ ਮਨੁੱਖਾਂ ਦੇ ਵਿੱਚ, ਔਰ ਪੂਰਨ ਤੌਰ ਤੇ ਜਿਸ ਦੇ ਅੰਦਰ ਜੀਵਨ ਜਾਗਰਤੀ ਪੈਦਾ ਹੋ ਜਾਏ, ਉਸੇ ਨੂੰ ਅਸੀਂ ਸੰਤ ਕਹਿੰਦੇ ਹਾਂ, ਉਸੇ ਨੂੰ ਅਸੀਂ ਮਹਾਤਮਾ ਕਹਿੰਦੇ ਹਾਂ। ਇਸ ਵਾਸਤੇ ਇਸ ਜੀਵ ਹੱਤਿਆ ਦੇ ਮਸਲੇ ਨੂੰ ਲੈ ਕੇ ਗੁਰੂ ਨਾਨਕ ਦੇਵ ਜੀ ਮਹਾਰਾਜ ਬੜੀ ਸੋਹਣੀ ਦ੍ਰਿਸ਼ਟ ਸਾਡੇ ਸਾਹਮਣੇ ਰੱਖਦੇ ਨੇ। ਕਹਿੰਦੇ ਨੇ ਇਹ ਦੇਸ਼ ਜੋ ਕਾਫੀ ਸਦੀਆਂ ਤੱਕ ਗੁਲਾਮ ਹੋਇਆ, ਉਹਦੇ ਪਿੱਛੇ ਦਰਅਸਲ ਇੱਕ ਸਿਧਾਂਤ ਨੇ ਕੰਮ ਕੀਤਾ, ਉਹ ਸੀ ਅਹਿੰਸਾ ਪਰਮੋ ਧਰਮੰ, ਅਹਿੰਸਾ ਹੀ ਪਰਮ ਧਰਮ ਹੈ। ਜਦ ਕਿ ਇਸ ਤਰ੍ਹਾਂ ਦਾ ਨਾਰਾ ਗੁਰੂ ਨਾਨਕ ਨੇ ਬਿਲਕੁਲ ਨਹੀਂ ਲਾਇਆ। ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਉਹਨਾਂ ਦਾ ਇੱਕ ਬੜਾ ਕੀਮਤੀ ਪਰਬਲ ਵਾਕ ਹੈ। ਆਪ ਕਹਿੰਦੇ ਨੇ, ਮਾਸ ਮਾਸ ਕਰ ਮੂਰਖ ਝਗੜੇ, ਗਿਆਨ ਧਿਆਨ ਨਹੀਂ ਜਾਣੇ, ਕੌਣ ਮਾਸ ਕੌਣ ਸਾਗ ਕਹਾਵੇ, ਕਿਸਮੇ ਪਾਪ ਸਮਾਣੇ। ਇਹ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਵਾਕ ਜੋ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅੰਦਰ ਆਇਆ ਔਰ ਬੜੇ ਵਿਆਪਕ ਰੂਪ ਦੇ ਵਿੱਚ। ਆਪ ਕਹਿੰਦੇ ਨੇ, ਪਹਿਲਾ ਮਾਸੋ ਨਿਮਿਆ, ਮਾਸੇ ਅੰਦਰ ਸਾਸ, ਵੱਡਾ ਹੋਇਆ ਵਿਆਹਿਆ, ਘਰ ਲੈ ਆਇਆ ਮਾਸ, ਮਾਸੋ ਹੀ ਮਾਸ ਉਪਜੇ, ਮਾਸੋ ਸਭੇ ਸਾਖ। ਮਹਾਰਾਜ ਕਹਿੰਦੇ ਪਹਿਲੇ ਤੂੰ ਮਾਸ ਦੁਆਰਾ ਮਾਸ ਦੇ ਵਿੱਚ ਪ੍ਰਵੇਸ਼ ਕੀਤਾ, ਫਿਰ ਤੇਰੇ ਮਾਸ ਦੇ ਵਿੱਚ ਹੀ ਪ੍ਰਾਣ ਚਲੇ, ਫਿਰ ਤੂੰ ਮਾਸ ਦੇ ਵਿੱਚੋਂ ਹੀ ਜਨਮ ਲਿਆ, ਫਿਰ ਤੂੰ ਵੱਡਾ ਹੋਇਆ, ਵਿਆਹਿਆ ਗਿਆ, ਘਰ ਦੇ ਵਿੱਚ ਇੱਕ ਮਾਸ ਦਾ ਟੁਕੜਾ ਲੈ ਆਇਆ। ਫਿਰ ਮਾਸ ਤੋਂ ਮਾਸ ਦੀ ਉਤਪਤੀ, ਮਾਸ ਤੋਂ ਮਾਸ ਦਾ ਜੋ ਹੈ ਪਸਾਰਾ। ਸਾਹਿਬ ਤੇ ਇੱਥੇ ਤੱਕ ਕਹਿੰਦੇ ਨੇ, ਜਹਾਂ ਬਾਹਰ ਨਿੰਮਿਆ ਮੰਮਾ ਮਾਸ ਗਿਰਾਸ। ਮਾਂ ਦਾ ਅਸਥਨ ਇੱਕ ਮਾਸ ਸੀ। ਤੋ ਮਾਸ ਦਾ ਜੋ ਸੱਤ ਹੈ, ਤੱਤ ਹੈ, ਉਹ ਦੁੱਧ ਹੈ। ਮਾਸ ਦਾ ਹੀ ਤੱਤ ਹੈ, ਮਾਸ ਦੇ ਚੋਂ ਹੀ ਨਿਕਲਦਾ ਹੈ। ਜੈਸੇ ਅੰਗੂਰਾਂ ਦਾ ਰਸ, ਜੈਸੇ ਤਿਲਾਂ ਦਾ ਤੇਲ, ਵੈਸੇ ਮਾਸ ਦਾ ਤੇਲ, ਮਾਸ ਦਾ ਨਿਚੋੜ ਦੁੱਧ ਹੈ। ਇੰਜ ਕਹਿ ਲਓ, ਸ਼ੁੱਧ ਰੂਪ ਦੇ ਵਿੱਚ ਦੁੱਧ ਮਾਸ ਹੀ ਹੈ। ਜੈਸੇ ਸ਼ੁੱਧ ਰੂਪ ਦੇ ਵਿੱਚ ਤੇਲ ਤਿਲ ਹੀ ਹੈ। ਜੋ ਤੇਲ ਹੈ ਉਹ ਬਦਾਮ ਹੈ। ਬਦਾਮ ਰੋਗਨ ਕੀ ਹੈ? ਬਦਾਮ ਰੋਗਨ ਬਦਾਮਾਂ ਦਾ ਸ਼ੁੱਧ ਰੂਪ, ਛਿਲਕੇ ਇੱਕ ਪਾਸੇ ਹੋ ਗਏ, ਕਚਰਾ ਇੱਕ ਪਾਸੇ ਹੋ ਗਿਆ, ਜੋ ਇੱਥੇ ਤੱਤ ਸੀ ਉਹ ਰੋਗਨ ਦੇ ਰੂਪ ਦੇ ਸਾਹਮਣੇ ਆ ਗਏ। ਇਸੇ ਤਰੀਕੇ ਨਾਲ ਤਿਲ ਦੇ ਜੋ ਛਿਲਕੇ ਸਨ, ਜੋ ਉੱਪਰ ਮੋਟੀ ਧਾਰਾ ਸੀ, ਉਹ ਇੱਕ ਪਾਸੇ ਹੋ ਗਈ, ਤੱਤ ਸਾਹਮਣੇ ਆ ਗਿਆ ਤੇਲਾਂ ਦੇ ਰੂਪ ਦੇ ਵਿੱਚ। ਹੂ ਬਹੂ ਮਾਸ ਅਸਥੂਲ ਦੇ ਵਿੱਚ ਜੋ ਸੂਖਸ਼ਮ ਧਾਰਾ ਹੈ, ਉਹ ਹੈ ਲਹੂ ਦੀ, ਉਹ ਹੈ ਦੁੱਧ ਦੀ। ਮਾਸ ਤੇ ਲਹੂ ਤੋਂ ਹੀ ਦੁੱਧ ਬਣਦਾ ਹੈ। ਇਹ ਮਾਸ ਤੇ ਲਹੂ ਦਾ ਤੱਤ ਹੈ, ਨਿਚੋੜ ਹੈ। ਬੱਚਾ ਪੀ ਰਿਹਾ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਤੂੰ ਤੇ ਜਨਮ ਤੋਂ ਹੀ ਮਾਸਾਹਾਰੀ ਹੋ ਗਿਆ, ਤੂੰ ਮਾਂ ਦਾ ਅਸਤਨ ਮੂੰਹ ਦੇ ਚ ਪਾ ਲਿਆ। ਫਿਰ ਮਾਸ ਦੁਆਰਾ ਤੇਰੀ ਉਤਪਤੀ, ਮਾਸ ਦੁਆਰਾ ਤੇਰੀ ਪਾਲਣਾ। ਵੱਡਾ ਹੋਇਆ ਵਿਆਹਿਆ, ਘਰ ਲੈ ਆਇਆ ਮਾਸ। ਜਵਾਨ ਹੋ ਗਿਆ, ਘਰ ਦੇ ਵਿੱਚ ਮਾਸ ਦਾ ਟੁਕੜਾ ਲਿਆਇਆ। ਔਰ ਇਹ ਵੀ ਸਾਰੇ ਦਾ ਸਾਰਾ ਸੰਬੰਧ ਮਾਸ ਦਾ ਹੀ ਸੰਬੰਧ, ਮਾਸ ਦਾ ਹੀ ਮਾਸ ਨਾਲ ਸਪਰਸ਼, ਮਾਸ ਹੀ ਮਾਸ ਦੀ ਖੁਰਾਕ। ਇਹਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਇੰਜ ਵੀ ਕਹਿੰਦੇ ਨੇ, ਜੀਆਂ ਕਾ ਆਹਾਰ ਜੀ ਖਾਣਾ ਇਹ ਕਰੇ। ਜਿਸ ਚੀਜ਼ ਦੇ ਵਿੱਚ ਜੀਵ ਨਹੀਂ, ਉਸ ਤੋਂ ਜੀਵਨ ਵੀ ਨਹੀਂ ਮਿਲ ਸਕਦਾ। ਜਿਸ ਦੇ ਵਿੱਚ ਜੀਵ ਨਹੀਂ, ਉਹ ਜੀਵਨ ਦੇਣ ਦੇ ਵਿੱਚ ਅਸਮਰਥ ਹੈ। ਇਸ ਵਾਸਤੇ ਜੀਵ ਹਰ ਚੀਜ਼ ਦੇ ਵਿੱਚ ਹੈ। ਔਰ ਕੋਈ ਇਸ ਝਗੜੇ ਨੂੰ ਬਹੁਤ ਵਧਾਏ ਤਾਂ ਮਹਾਰਾਜ ਕਹਿੰਦੇ, ਮੈਂ ਤੇ ਕਹਾਂਗਾ ਉਹ ਮੂਰਖ ਹੈ। ਮਾਸ ਮਾਸ ਕਰ ਮੂਰਖ ਝਗੜੇ, ਗਿਆਨ ਧਿਆਨ ਨਹੀਂ ਜਾਣੇ, ਕੌਣ ਮਾਸ ਕੌਣ ਸਾਗ ਕਹਾਵੇ, ਕਿਸਮੇ ਪਾਪ ਸਮਾਣੇ। ਸਾਹਿਬ ਕਹਿੰਦੇ ਨੇ, ਜੇ ਪੈਨੀ ਦ੍ਰਿਸ਼ਟ ਕੋਲ ਹੈ ਤਾਂ ਫਿਰ ਸਾਗ ਵੀ ਮਾਸ ਹੈ, ਕਿਉਂਕਿ ਬਨਸਪਤੀ ਦੇ ਵਿੱਚ ਜੀਵਨ ਹੈ।
ਸਾਡੇ ਦੇਸ਼ ਦੇ ਮਹਾਨ ਦਾਰਸ਼ਨਿਕ ਤੇ ਵਿਗਿਆਨਕ ਸਰ ਜਗਦੀਸ਼ ਚੰਦਰ ਬੋਸ ਨੇ ਸਿੱਧ ਕਰ ਦਿੱਤਾ ਸੀ, ਬਨਸਪਤੀ ਹੱਸਦੀ ਹੈ, ਬਨਸਪਤੀ ਰੋਂਦੀ ਹੈ, ਬਨਸਪਤੀ ਦੁਖਤ ਹੁੰਦੀ ਹੈ, ਬਨਸਪਤੀ ਆਨੰਦਿਤ ਹੁੰਦੀ ਹੈ, ਬਨਸਪਤੀ ਪ੍ਰੇਮ ਕਬੂਲ ਕਰਦੀ ਹੈ ਔਰ ਨਫ਼ਰਤ ਦਾ ਵੀ ਉਸ ਦੇ ਉੱਤੇ ਪ੍ਰਭਾਵ ਪੈਂਦਾ ਹੈ। ਬਨਸਪਤੀ ਦੇ ਵਿੱਚ ਨਰ ਵੀ ਹੈਗੇ ਨੇ, ਬਨਸਪਤੀ ਦੇ ਵਿੱਚ ਮਦੀਨ ਵੀ ਹੈਗੇ ਨੇ। ਬੜੇ ਸ਼ੌਕ ਨਾਲ ਲੋਕ ਖਾਸ ਜੋ ਹੈ ਖਾਈ ਜਾ ਰਹੇ ਨੇ, ਸਾਗ ਖਾਈ ਜਾ ਰਹੇ ਨੇ, ਬਨਸਪਤੀ ਖਾਈ ਜਾ ਰਹੇ ਨੇ ਔਰ ਕਹਿੰਦੇ ਨੇ ਅਸੀਂ ਸ਼ਾਕਾਹਾਰੀ ਹਾਂ। ਸ਼ਾਕਾਹਾਰੀ ਮਾਸਾਹਾਰੀ ਹੈ, ਮਾਸਾਹਾਰੀ ਸ਼ਾਕਾਹਾਰੀ ਹੈ, ਯਾਤਰਾ ਹੈ। ਜੋ ਸ਼ਾਕ ਅੱਗੇ ਵਧ ਗਿਆ ਹੈ, ਉਹ ਮਾਸ ਹੈ, ਜੋ ਮਾਸ ਪਿੱਛੇ ਰਹਿ ਗਿਆ ਹੈ, ਉਹ ਸ਼ਾਕ ਹੈ। ਬਸ ਇਤਨੀ ਗੱਲ ਹੈ। ਜੋ ਬਨਸਪਤੀ ਅੱਗੇ ਚਲੀ ਗਈ ਹੈ, ਉਹ ਮਾਸ ਹੈ, ਔਰ ਜੋ ਮਾਸ ਪਿੱਛੇ ਰਹਿ ਗਿਆ ਹੈ, ਉਹ ਬਨਸਪਤੀ ਹੈ। ਕਿਉਂਕਿ ਧਰਮ ਦੀ ਦੁਨੀਆ ਵਿੱਚ ਇਹ ਬਹੁਤ ਵੱਡਾ ਬਖੇੜਾ ਸੀ, ਵਿਆਪਕ, ਔਰ ਕੁਰੂਕਸ਼ੇਤਰ ਦੇ ਲੱਗੇ ਹੋਏ ਸੂਰਯ ਗ੍ਰਹਿਣ ਦੇ ਮੇਲੇ ਵਿੱਚ ਗੁਰੂ ਨਾਨਕ ਨੇ ਇਹ ਸ਼ਬਦ ਉਚਾਰਨ ਕੀਤਾ ਹੈ ਔਰ ਕੁਰੂਕਸ਼ੇਤਰ ਵਿੱਚ ਉਚਾਰਨ ਕੀਤਾ ਹੈ, ਮਾਸ ਮਾਸ ਕਰ ਮੂਰਖ ਝਗੜੇ, ਗਿਆਨ ਧਿਆਨ ਨਹੀਂ ਜਾਣੇ, ਕੌਣ ਮਾਸ ਕੌਣ ਸਾਕ ਕਹਾਵੇ, ਕਿਸ ਮਹਿ ਪਾਪ ਸਮਾਣੇ। ਕਿਉਂਕਿ ਇਸ ਸ਼ਲੋਕ ਦੇ ਆਧਾਰ ਤੇ ਇਹ ਵਿਚਾਰ ਚੱਲ ਪਈ ਹੈ, ਤਾਂ ਗੁਰੂ ਨਾਨਕ ਦਾ ਇੱਕ ਹੋਰ ਸ਼ਲੋਕ, ਉਹਨੂੰ ਅੱਗੇ ਕੀਤੇ ਬਿਨਾ ਸ਼ਾਇਦ ਵਿਚਾਰ ਪੂਰਨ ਤੌਰ ਤੇ ਸਪਸ਼ਟ ਨਾ ਹੋਵੇ। ਉਸ ਸ਼ਲੋਕ ਦਾ ਆਧਾਰ ਬਣਾ ਕੇ ਕੋਈ ਖੰਡਨ ਕਰਦਾ ਹੈ ਔਰ ਗੁਰੂ ਨਾਨਕ ਦੇ ਮਾਸ ਮਾਸ ਕਰ ਮੂਰਖ ਝਗੜੇ ਸ਼ਲੋਕ ਦਾ, ਇਸ ਸ਼ਬਦ ਦਾ ਆਧਾਰ ਬਣਾ ਕੇ ਕੋਈ ਮੰਡਨ ਕਰਦਾ ਹੈ। ਗੁਰਮਤਿ ਵਿੱਚ ਵੀ ਖੰਡਨ ਮੰਡਨ ਵਿਆਪਕ ਹੈ। ਬਾਕੀ ਵੀ ਸਮੁੱਚੀ ਧਾਰਮਿਕ ਦੁਨੀਆ ਵਿੱਚ ਖੰਡਨ ਮੰਡਨ ਵਿਆਪਕ ਹੈ। ਇਸਲਾਮ ਨੇ, ਈਸਾਈਅਤ ਨੇ, ਯਹੂਦੀਆਂ ਨੇ, ਪਾਰਸੀਆਂ ਨੇ ਇਸ ਵਿਸ਼ੇ ਨੂੰ ਛੇੜਿਆ ਹੀ ਨਹੀਂ। ਖੰਡਨ ਮੰਡਨ ਦੋਹਾਂ ਤੋਂ ਇੱਕ ਪਾਸੇ ਹੋ ਗਏ। ਲੇਕਿਨ ਸਾਡੇ ਦੇਸ਼ ਵਿੱਚ ਇਸ ਦਾ ਖੰਡਨ ਤੇ ਮੰਡਨ ਹੈ। ਮਹਾਤਮਾ ਬੁੱਧ ਨੇ ਆਪਣੇ ਭਿਕਸ਼ੂਆਂ ਨੂੰ ਇਤਨੀ ਇਜਾਜ਼ਤ ਤੇ ਦੇ ਦਿੱਤੀ ਕਿ ਸੁਤੇ ਸਿੱਧ ਅਗਰ ਮਾਸ ਦਾ ਟੁਕੜਾ ਤੁਹਾਡੇ ਖੱਪਰ ਦੇ ਵਿੱਚ, ਤੁਹਾਡੇ ਭਿਕਸ਼ਾ ਪਾਤਰ ਦੇ ਵਿੱਚ ਪੈ ਜਾਏ, ਤਾਂ ਉਹਨੂੰ ਖਾਣ ਵਿੱਚ ਕੋਈ ਇਤਰਾਜ਼ ਨਹੀਂ। ਮਹਾਤਮਾ ਬੁੱਧ। ਇਹੀ ਕਾਰਨ ਹੈ ਕਿ ਥਾਈਲੈਂਡ, ਸਿਆਮ ਦੇ ਸਾਰੇ ਦੇ ਸਾਰੇ ਬੁੱਧਿਸਟ ਔਰ ਬੋਧੀ ਸਾਧੂ ਭਿਕਸ਼ੂ ਮਾਸਾਹਾਰੀ ਨੇ, ਸਵੇਰੇ ਸ਼ਾਮ ਮਾਸ ਖਾਂਦੇ ਨੇ।
ਉਹ ਜਦ ਦਰ ਦਰ ਤੇ ਭਿਕਸ਼ਾ ਮੰਗਦੇ ਨੇ, ਕੋਈ ਉਹਨਾਂ ਦੇ ਭਿਕਸ਼ਾ ਪਾਤਰ ਦੇ ਚਾਵਲ ਪਾ ਦਿੰਦਾ ਹੈ, ਪੱਕੇ ਹੋਏ, ਪੱਕਾ ਹੋਇਆ ਭੋਜਨ ਲੈਂਦੇ ਨੇ, ਕੋਈ ਫਲ ਪਾ ਦਿੰਦਾ ਹੈ, ਕੋਈ ਮਾਸ ਪਾ ਦਿੰਦਾ ਹੈ, ਔਰ ਉਹ ਲੈ ਆਉਂਦੇ ਨੇ। ਔਰ ਇਹਨਾਂ ਨੂੰ ਅਨੰਤ ਵਾਰ ਭੋਜਨ ਕਰਦੇ ਹੋਇਆਂ ਦੇਖਿਆ ਗਿਆ ਹੈ, ਉਹ ਮਾਸ ਵੀ ਖਾ ਲੈਂਦੇ ਨੇ, ਚਾਵਲ ਵੀ ਖਾ ਲੈਂਦੇ ਨੇ, ਫੁੱਲ ਵੀ ਖਾ ਲੈਂਦੇ ਨੇ, ਫਲ ਵੀ ਖਾ ਲੈਂਦੇ ਨੇ, ਕਿਉਂਕਿ ਇਸ ਤਰ੍ਹਾਂ ਦੀ ਖੁੱਲ੍ਹ ਮਹਾਤਮਾ ਬੁੱਧ ਨੇ ਦੇ ਦਿੱਤੀ ਕਿ ਸੁਤੇ ਸਿੱਧ ਤੁਹਾਡੇ ਪਾਤਰ ਦੇ ਵਿੱਚ ਅਗਰ ਮਾਸ ਪੈ ਗਿਆ ਤਾਂ ਇਤਰਾਜ਼ ਨਹੀਂ, ਯਤਨ ਨਾ ਕਰਨਾ, ਚੇਸ਼ਟਾ ਨਾ ਕਰਨਾ, ਸੁਤੇ ਸਿੱਧ ਪੈ ਗਿਆ ਤੇ ਕੋਈ ਹਰਜ ਨਹੀਂ। ਲੇਕਿਨ ਇਸ ਪ੍ਰਕਰਨ ਨੂੰ, ਇਸ ਵਿਸ਼ੇ ਨੂੰ ਇਸਲਾਮ ਨੇ ਛੇੜਿਆ ਹੀ ਨਹੀਂ, ਈਸਾਈਅਤ ਨੇ ਛੇੜਿਆ ਹੀ ਨਹੀਂ, ਯਹੂਦੀ ਪਾਰਸੀਆਂ ਨੇ ਛੇੜਿਆ ਹੀ ਨਹੀਂ। ਸਾਡੇ ਦੇਸ਼ ਦੇ ਵਿੱਚ ਇਸ ਦਾ ਖੰਡਨ ਮੰਡਨ ਹੈ ਸਨਾਤਨ ਮਤ ਦੇ ਵਿੱਚ ਔਰ ਗੁਰਮਤ ਦੇ ਵਿੱਚ। ਗੁਰਮਤ ਦੇ ਵਿੱਚ ਜੋ ਮੰਡਨ ਕਰਤਾ ਨੇ, ਉਹ ਇਸ ਸ਼ਬਦ ਨੂੰ ਲੈਂਦੇ ਨੇ, ਮਾਸ ਮਾਸ ਕਰ ਮੂਰਖ ਝਗੜੇ, ਗਿਆਨ ਧਿਆਨ ਨਹੀਂ ਜਾਣੇ, ਕੌਣ ਮਾਸ ਕੌਣ ਸਾਗ ਕਹਾਵੇ, ਕਿਸ ਮੇ ਪਾਪ ਸਮਾਣੇ। ਲੇਕਿਨ ਖੰਡਨ ਕਰਤਾ ਕਹਿੰਦੇ ਨੇ, ਰਸ ਸੋਨਾ ਰਸ ਰੂਪਾ, ਕਾਮਣ ਰਸ ਪਰਮਲ ਕੀ ਵਾਸ, ਰਸ ਸੇਜਾ ਰਸ ਘੋੜੇ ਮੰਦਰ, ਰਸ ਮੀਠਾ ਰਸ ਮਾਸ, ਏਤੇ ਰਸ ਸਰੀਰ ਕੇ, ਕੈ ਘਟ ਨਾਮ ਨਿਵਾਸ। ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਇਸ ਸ਼ਲੋਕ ਨੂੰ ਸਾਹਮਣੇ ਅੱਗੇ ਕਰਕੇ ਕਹਿੰਦੇ ਨੇ ਕਿ ਇਤਨੇ ਰਸ ਅਗਰ ਸਰੀਰ ਦੇ ਚ ਨੇ, ਤਾਂ ਨਾਮ ਦਾ ਵਾਸਾ ਨਹੀਂ ਹੋ ਸਕਦਾ। ਰਸ ਸੋਨਾ ਰਸ ਰੂਪਾ, ਕਾਮਣ ਰਸ ਪਰਮਲ ਕੀ ਵਾਸ, ਰਸ ਸੇਜਾ ਰਸ ਘੋੜੇ ਮੰਦਰ, ਰਸ ਮੀਠਾ ਰਸ ਮਾਸ, ਏਤੇ ਰਸ ਸਰੀਰ ਕੇ, ਕੈ ਘਟ ਨਾਮ ਨਿਵਾਸ। ਟੀਕਾਕਾਰਾਂ ਨੇ, ਵਿਆਖਿਆਕਾਰਾਂ ਨੇ ਜਾਂ ਖੰਡਨ ਕਰਤਾ ਲੋਕ ਸਿਰਫ ਇਸ ਨੂੰ ਆਧਾਰ ਬਣਾਉਂਦੇ ਨੇ, ਰਸ ਮੀਠਾ ਰਸ ਮਾਸ। ਜਿੰਨੇ ਚਿਰ ਤੱਕ ਮਾਸ ਦਾ ਰਸ ਮੌਜੂਦ ਹੈ, ਉਤਨੇ ਚਿਰ ਤੱਕ ਨਾਮ ਦਾ ਵਾਸਾ ਹਿਰਦੇ ਵਿੱਚ ਨਹੀਂ ਹੋਵੇਗਾ। ਪਰ ਗੁਰੂ ਨਾਨਕ ਦੇ ਇਸ ਸ਼ਲੋਕ ਨੂੰ ਪੂਰਨ ਰੂਪ ਵਿੱਚ ਲੈਣਾ ਪਏਗਾ। ਰਸ ਸੋਨਾ, ਸੋਨਾ ਵੀ ਇੱਕ ਰਸ ਹੈ, ਇਹ ਘਰ ਵਿੱਚ ਨਹੀਂ ਹੋਣਾ ਚਾਹੀਦਾ, ਇਹ ਬਾਹਰ ਸੁੱਟ ਦੇਣਾ ਚਾਹੀਦਾ ਹੈ। ਰਸ ਰੂਪਾ, ਚਾਂਦੀ ਵੀ ਇੱਕ ਰਸ ਹੈ, ਸਵਾਦ ਹੈ। ਔਰ ਇਸ ਦੀ ਬੜੀ ਪ੍ਰਦਰਸ਼ਨੀ, 1-1 ਕਿਲੋ ਚਾਂਦੀ ਦੇ ਗਹਿਣੇ ਪਹਿਨਣ ਵਾਲੀਆਂ ਹੁਣ ਵੀ ਦਿਹਾਤੀ ਬੀਬੀਆਂ ਦੇਖਣ ਨੂੰ ਮਿਲਦੀਆਂ ਨੇ। ਔਰ ਉਸ ਦਾ ਪ੍ਰਗਟਾਵਾ ਬੜਾ ਰਸ, 2-2 ਕਿਲੋ, 3-3 ਕਿਲੋ ਦੇ ਕੜੇ ਪੈਰਾਂ ਦੇ ਵਿੱਚ, ਹੱਥਾਂ ਦੇ ਵਿੱਚ, ਇਤਨਾ ਬੋਝ, ਪਰ ਰਸ ਹੈ, ਸਵਾਦ ਹੈ। ਜਿਸ ਚੀਜ਼ ਦੇ ਸਵਾਦ ਹੋਵੇ, ਉਹ ਫਿਰ ਬੋਝ ਨਹੀਂ ਪ੍ਰਤੀਤ ਹੁੰਦੀ। ਜਿਸ ਦੇ ਚ ਰਸ ਹੈ, ਉਹ ਭਾਰ ਨਹੀਂ ਪ੍ਰਤੀਤ ਹੁੰਦੀ। ਰਸ ਸੋਨਾ ਰਸ ਰੂਪਾ, ਕਾਮਣ ਰਸ, ਇਸਤਰੀ ਵੀ ਇੱਕ ਰਸ ਹੈ।
ਫਿਰ ਕਿਸੇ ਪੁਰਸ਼ ਦੇ ਕੋਲ ਕੋਈ ਇਸਤਰੀ ਨਹੀਂ ਹੋਣੀ ਚਾਹੀਦੀ, ਗ੍ਰਸਤੀ ਜੀਵਨ ਹੋਣਾ ਹੀ ਨਹੀਂ ਚਾਹੀਦਾ ਔਰ ਇਹਨੂੰ ਵੀ ਬਾਹਰ ਕੱਢਣਾ ਚਾਹੀਦਾ ਹੈ। ਕਾਮਣ ਰਸ ਪਰਮਲ ਕੀ ਵਾਸ, ਸੁਗੰਧੀ ਵੀ ਇੱਕ ਰਸ ਹੈ, ਬਲਕਿ ਇਹ ਤੇ ਰਸ ਇਤਨਾ ਵਿਆਪਕ ਹੈ ਕਿ ਧਾਰਮਿਕ ਮੰਦਰਾਂ ਵਿੱਚ ਵੀ ਇਸ ਦੀ ਲੋੜ ਹੈ। ਧੂਪ, ਦੀਪ, ਅਗਰਬੱਤੀ, ਚੰਦਨ, ਸੈਂਟ, ਇਤਰ ਜਿਤਨਾ ਧਾਰਮਿਕ ਸਥਾਨਾਂ ਵਿੱਚ ਵਰਤਿਆ ਜਾਂਦਾ ਹੈ, ਇਤਨਾ ਆਮ ਘਰਾਂ ਵਿੱਚ ਨਹੀਂ ਵਰਤਿਆ ਜਾਂਦਾ ਹੈ। ਕੋਈ ਇਸਲਾਮੀ ਦਰਗਾਹ ਐਸੀ ਨਹੀਂ ਜਿੱਥੇ ਲੁਬਾਨ ਨਾ ਧੁਖਾਇਆ ਜਾਏ, ਜਿੱਥੇ ਸੈਂਟ ਦਾ ਛਿੜਕਾਅ ਨਾ ਹੋਵੇ। ਬੜੇ ਬੜੇ ਇਤਿਹਾਸਕ ਸਥਾਨਾਂ ਵਿੱਚ ਸੈਂਟ ਦਾ ਛਿੜਕਾਅ ਹੁੰਦਾ ਹੈ, ਇਤਰ ਦਾ ਛਿੜਕਾਅ ਹੁੰਦਾ ਹੈ ਔਰ ਤਰ੍ਹਾਂ ਤਰ੍ਹਾਂ ਦੀਆਂ ਹੋਰ ਸੁਗੰਧੀਆਂ ਫੈਲਣ, ਅਗਰਬੱਤੀਆਂ ਜਲਾਈਆਂ ਜਾਂਦੀਆਂ ਨੇ। ਇਹ ਵੀ ਇੱਕ ਰਸ ਹੈ। ਰਸ ਸੋਨਾ ਰਸ ਰੂਪਾ ਕਾਮਣ ਰਸ ਪਰਮਲ ਕੀ ਵਾਸ, ਰਸ ਸੇਜਾ ਰਸ ਘੋੜੇ ਮੰਦਰ, ਰਸ ਮੀਠਾ ਰਸ ਮਾਸ। ਸੁੰਦਰ ਸੇਜਾ, ਇਹ ਵੀ ਇੱਕ ਰਸ ਹੈ। ਘੋੜੇ, ਸੋਹਣੀਆਂ ਸੋਹਣੀਆਂ ਅਸਵਾਰੀਆਂ, ਇਹ ਵੀ ਇੱਕ ਰਸ ਹੈ। ਮਹਿਲ ਮਾੜੀਆਂ, ਇਹ ਵੀ ਇੱਕ ਰਸ ਹੈ। ਔਰ ਮਿੱਠਾ ਵੀ ਇੱਕ ਰਸ ਹੈ। ਕਈਆਂ ਨੂੰ ਇਸ ਢੰਗ ਨਾਲ ਦੇਖਿਆ ਕਿ ਮਿੱਠੇ ਨਾਲ ਬੜਾ ਲਗਾਓ, ਬੜੀ ਪਕੜ। ਦਿਨ ਦੇ ਵਿੱਚ ਕਈ ਦਫਾ ਕਈ ਪ੍ਰਕਾਰ ਦਾ ਮਿੱਠਾ ਖਾਣ ਨੂੰ ਮਿਲੇ ਤਾਂ ਹੀ ਉਹਨਾਂ ਨੂੰ ਚੈਨ ਆਉਂਦਾ ਹੈ। ਫਿਰ ਰਸ ਮੀਠਾ ਰਸ ਮਾਸ, ਅਖੀਰ ਦੇ ਸਤਿਗੁਰ ਕਹਿੰਦੇ ਨੇ ਮਾਸ ਵੀ ਇੱਕ ਰਸ ਹੈ। ਇਤੇ ਰਸ ਸਰੀਰ ਕੇ ਕੈ ਘਟ ਨਾਮ ਨਿਵਾਸ। ਇਤਨੇ ਰਸ ਜਿਸ ਸਰੀਰ ਦੇ ਚ ਨੇ, ਉਹ ਨਾਮ ਕਿਵੇਂ ਜਪੇਗਾ? ਉਹ ਨਾਮ ਦਾ ਰਸ ਕਿਵੇਂ ਮਾਣੇਗਾ? ਤੋ ਕਿਆ ਇਹ ਸਾਰੀਆਂ ਚੀਜ਼ਾਂ ਘਰ ਦੇ ਚੋਂ ਕੱਢ ਦਈਏ? ਸੋਨਾ, ਚਾਂਦੀ, ਇਸਤਰੀ, ਸੇਜਾ ਔਰ ਅਸਵਾਰੀਆਂ, ਕਿਆ ਮਕਾਨ ਸਾਰੇ ਤੋੜ ਦਈਏ? ਕਿਆ ਕੋਈ ਵੀ ਸੁਗੰਧਿਤ ਵਸਤੂ ਘਰ ਦੇ ਚ ਨਾ ਲਿਆਈਏ? ਗੁਰੂ ਨਾਨਕ ਦੀ ਰਮਜ਼ ਨੂੰ ਸਮਝਣਾ ਪਏਗਾ, ਗੁਰੂ ਨਾਨਕ ਦੇ ਸਮਝਾਉਣ ਦੇ ਢੰਗ ਨੂੰ ਸਮਝਣਾ ਪਏਗਾ। ਗੁਰੂ ਨਾਨਕ ਕਹਿੰਦੇ ਸੋਨਾ ਮਾੜਾ ਨਹੀਂ, ਸੋਨੇ ਵਿੱਚ ਰਸ ਮਾਣਨਾ ਮਾੜਾ ਹੈ। ਸੋਨਾ ਇੱਕ ਲੋੜ ਹੈ, ਠੀਕ ਹੈ, ਪਰ ਸੋਨਾ ਇੱਕ ਰਸ ਬਣ ਗਿਆ ਹੈ, ਇਹ ਤੇ ਤਾਪ ਹੈ, ਇਹ ਤੇ ਬੁਖਾਰ ਹੈ, ਇਹ ਤੇ ਔਗੁਣ ਹੈ। ਚਾਂਦੀ ਇੱਕ ਲੋੜ ਹੈ ਵਕਤ ਜ਼ਰੂਰਤ ਦੀ, ਠੀਕ ਹੈ, ਘਰ ਵਿੱਚ ਰਹਿਣੀ ਚਾਹੀਦੀ ਹੈ, ਪਰ ਇਹ ਰਸ ਬਣ ਗਈ ਹੈ। ਜਿਸ ਚੀਜ਼ ਦੇ ਵਿੱਚ ਰਸ ਹੋਵੇ, ਮਨੁੱਖ ਉਸ ਦਾ ਪ੍ਰਗਟਾਵਾ ਵੀ ਬੜਾ ਕਰਦਾ ਹੈ, ਮਨੁੱਖ ਉਸ ਦਾ ਦਿਖਾਵਾ ਵੀ ਬੜਾ ਕਰਦਾ ਹੈ। ਤੇ ਜਿਸ ਦਾ ਸੋਨੇ ਦੇ ਵਿੱਚ ਬੜਾ ਰਸ ਹੋਵੇਗਾ, ਉਹ ਸੋਨੇ ਦਾ ਦਿਖਾਵਾ ਕਰੇਗਾ, ਉਹ ਬਟਨ ਵੀ ਸੋਨੇ ਦੇ ਲਾਏਗਾ, ਉਹ ਹਾਰ ਵੀ ਸੋਨੇ ਦੇ ਪਹਿਨੇਗਾ, ਉਹ ਹੱਥਾਂ ਦੇ ਉੱਤੇ ਵੀ ਸੋਨਾ ਥੱਪੇਗਾ। ਸਭ ਕੁਝ ਆਪਣੀ ਕਾਇਆ ਨੂੰ ਇਸ ਢੰਗ ਦੀ ਬਣਾਉਣ ਦੀ ਕੋਸ਼ਿਸ਼ ਕਰੇਗਾ ਕਿ ਕੰਚਨ ਹੀ ਕੰਚਨ ਦਿਖਾਈ ਦੇਵੇ। ਇਹ ਉਸ ਦਾ ਰਸ ਹੈ।
ਇਹ ਉਸ ਦਾ ਸਵਾਦ ਹੈ। ਅਗਰ ਸੋਨਾ ਰਸ ਬਣ ਗਿਆ ਤਾਂ ਸੋਨਾ ਜ਼ਹਿਰ ਬਣ ਗਿਆ। ਸੋਨਾ ਲੋੜ ਹੈ ਤਾਂ ਸੋਨਾ ਅੰਮ੍ਰਿਤ ਹੈ। ਚਾਂਦੀ ਲੋੜ ਹੈ ਤਾਂ ਅੰਮ੍ਰਿਤ ਹੈ, ਪਰ ਚਾਂਦੀ ਰਸ ਬਣ ਗਈ ਹੈ ਤਾਂ ਜ਼ਹਿਰ ਹੈ। ਇਸਤਰੀ ਇੱਕ ਲੋੜ ਹੈ, ਗ੍ਰਸਤ ਦੀ ਲੋੜ ਹੈ, ਮਰਿਆਦਾ ਦੀ ਇੱਕ ਲੋੜ ਹੈ। ਪ੍ਰਭੂ ਨੇ ਜੋ ਰੁਚੀਆਂ ਮਨੁੱਖ ਦੇ ਅੰਦਰ ਪਾਈਆਂ ਨੇ, ਉਹਨਾਂ ਦੀ ਇੱਕ ਲੋੜ ਹੈ। ਇਸਤਰੀ ਲਈ ਪੁਰਸ਼, ਪੁਰਸ਼ ਲਈ ਇਸਤਰੀ। ਪਰ ਇਹ ਇੱਕ ਰਸ ਬਣ ਜਾਏ, ਜੈਸੇ ਕਿ ਇਤਿਹਾਸ ਵਿੱਚ ਪੜ੍ਹਨ ਨੂੰ ਮਿਲਦਾ ਹੈ ਵੀ ਉਸ ਦੀਆਂ 100 ਪਟਰਾਣੀਆਂ, ਉਹਦੀਆਂ 200 ਪਟਰਾਣੀਆਂ, ਇਹ ਤੇ ਰਸ ਹੈ, ਇਹ ਨਰਕ ਬਣ ਗਿਆ। ਇਹ ਨਰਕ ਜ਼ਿੰਦਗੀ ਹੈ। ਲੋੜ ਹੋਣਾ ਹੋਰ ਗੱਲ ਹੈ, ਰਸ ਦਾ ਹੋ ਜਾਣਾ ਹੋਰ ਗੱਲ ਹੈ। ਅਗਰ ਇਸਤਰੀ ਇੱਕ ਰਸ ਹੈ ਤਾਂ ਫਿਰ ਇਹ ਜ਼ਹਿਰ ਹੈ। ਮਕਾਨ ਦੀ ਲੋੜ ਹੈ, ਪਰ ਮਕਾਨ ਰਸ ਬਣ ਜਾਏ। ਜਿਨ੍ਹਾਂ ਬੰਦਿਆਂ ਲਈ ਮਕਾਨ ਰਸ ਹੁੰਦਾ ਹੈ, ਉਹ ਮਕਾਨ ਦੇ ਸ਼ਾਇਦ ਰਹਿੰਦੇ ਤੇ ਘੱਟ ਨੇ, ਪਰ ਮਕਾਨ ਦਾ ਦਿਖਾਵਾ ਬਹੁਤ ਜ਼ਿਆਦਾ ਕਰਦੇ ਨੇ, ਪ੍ਰਗਟਾਵਾ ਬਹੁਤ ਜ਼ਿਆਦਾ ਕਰਦੇ ਨੇ, ਲੋਕੀ ਦੇਖਣ। ਔਰ ਲੋਕਾਂ ਦੇ ਉੱਤੇ ਆਪਣੇ ਮਕਾਨ ਦੇ ਰਾਹੀਂ ਪ੍ਰਭਾਵ ਪਾਣਾ, ਅਹੰਕਾਰ ਦੀ ਤ੍ਰਿਪਤੀ, ਅਹੰਕਾਰ ਦਾ ਰਸ। ਤੇ ਸੇਜਾ ਵੀ ਇੱਕ ਰਸ ਹੈ, ਮਕਾਨ ਵੀ ਇੱਕ ਰਸ ਹੈ। ਔਰ ਇਸੇ ਤਰੀਕੇ ਨਾਲ ਅਸਵਾਰੀ ਰਸ ਬਣ ਜਾਏ, ਮਿੱਠਾ ਰਸ ਬਣ ਜਾਏ, ਤੇ ਜ਼ਹਿਰ ਹੈ। ਮਕਾਨ ਜ਼ਹਿਰ ਹੈ ਅਗਰ ਉਹ ਰਸ ਬਣ ਗਿਆ। ਮਕਾਨ ਅੰਮ੍ਰਿਤ ਹੈ ਅਗਰ ਉਹ ਲੋੜ ਹੈ। ਸੇਜਾ ਅਸਵਾਰੀਆਂ ਅਗਰ ਲੋੜ ਨੇ ਤਾਂ ਅੰਮ੍ਰਿਤ ਹੈ, ਪਰ ਰਸ ਹੈ ਤਾਂ ਜ਼ਹਿਰ ਹੈ। ਹੂਬਹੂ ਇਸੇ ਤਰੀਕੇ ਨਾਲ ਮਿੱਠਾ ਅਗਰ ਲੋੜ ਹੈ, ਵਾਕਈ ਲੋੜ ਹੈ। ਸਰੀਰ ਵਿੱਚ ਮਿੱਠੇ ਦੀ ਮਿਕਦਾਰ ਦੇ ਘਟਦਿਆਂ ਸਰੀਰ ਰੋਗੀ ਹੋ ਸਕਦਾ ਹੈ, ਤਵਾਜ਼ਨ ਕਾਇਮ ਰਹਿਣਾ ਚਾਹੀਦਾ ਹੈ। ਪਰ ਜੇ ਵੱਧ ਜਾਏ ਤਾਂ ਮਧੂਮੇਹ, ਸ਼ੂਗਰ ਇਤਿਆਦਿ ਦੀ ਬਿਮਾਰੀ ਵੀ ਹੋ ਸਕਦੀ ਹੈ। ਮਿੱਠਾ ਇੱਕ ਲੋੜ ਹੈ, ਪਰ ਜੇ ਰਸ ਬਣ ਜਾਏ ਤਾਂ ਜ਼ਹਿਰ ਹੈ। ਮਾਸ ਇੱਕ ਲੋੜ ਹੋ ਸਕਦੀ ਹੈ, ਅਗਰ ਇਹ ਰਸ ਬਣ ਗਿਆ ਤਾਂ ਜ਼ਹਿਰ ਹੈ। ਕਿਸੇ ਲਈ ਇਸਤਰੀ ਜ਼ਹਿਰ ਹੈ, ਕਿਸੇ ਲਈ ਅੰਮ੍ਰਿਤ ਹੈ। ਕਿਸੇ ਲਈ ਅਸਵਾਰੀ ਜ਼ਹਿਰ ਹੈ, ਕਿਸੇ ਲਈ ਅੰਮ੍ਰਿਤ ਹੈ। ਕਿਸੇ ਲਈ ਸੋਨਾ ਚਾਂਦੀ ਜ਼ਹਿਰ ਹੈ, ਕਿਸੇ ਲਈ ਅੰਮ੍ਰਿਤ ਹੈ। ਕਿਸੇ ਲਈ ਮਾਸ ਜ਼ਹਿਰ ਹੈ, ਕਿਸੇ ਲਈ ਅੰਮ੍ਰਿਤ ਹੈ। ਕਿਸੇ ਲਈ ਮਿੱਠਾ ਜ਼ਹਿਰ ਹੈ, ਕਿਸੇ ਲਈ ਅੰਮ੍ਰਿਤ ਹੈ। ਇਸ ਵਾਸਤੇ ਸਾਹਿਬ ਕਹਿੰਦੇ ਨੇ, ਮਾਸ ਮਾਸ ਕਰ ਮੂਰਖ ਝਗੜੇ, ਗਿਆਨ ਧਿਆਨ ਨਹੀਂ ਜਾਣੇ, ਕੌਣ ਮਾਸ ਕੌਣ ਸਾਗ ਕਹਾਵੇ, ਕਿਸਮੇ ਪਾਪ ਸਮਾਣੇ। ਤੇ ਕਹਿ ਦਿੱਤਾ ਜਾਏ ਹੱਤਿਆ ਹੋ ਗਈ, ਤਾਂ ਹੱਤਿਆ ਤੇ ਸਵਾਸ ਲੈਂਦਿਆਂ ਵੀ ਹੋ ਗਈ, ਪਵਨ ਦੇ ਵਿੱਚ ਵੀ ਕੀਟ ਨੇ, ਪਾਣੀ ਪੀਂਦਿਆਂ ਵੀ ਹੱਤਿਆ ਹੋ ਗਈ, ਅਨਾਜ ਖਾਂਦਿਆਂ ਵੀ ਹੱਤਿਆ ਹੋ ਗਈ, ਕਿਉਂਕਿ ਜੇਤੇ ਦਾਣੇ ਅੰਨ ਕੇ ਜੀਆਂ ਬਾਝ ਨਾ ਕੋਏ, ਪਹਿਲਾ ਪਾਣੀ ਜੀਵ ਹੈ ਜਿਤ ਹਰਿਆ ਸਭ ਕੋਏ। ਪਰਬਲ ਜੀਵਨ ਪਾਣੀ ਦੇ ਚ, ਕਿਉਂਕਿ ਇਹ ਜਗਤ ਦਾ ਪਹਿਲਾ ਜੀਵਨ ਹੈ। ਜੀਵ ਪਹਿਲਾ ਪੈਦਾ ਹੀ ਪਾਣੀ ਦੇ ਚ ਹੋਇਆ ਹੈ।
ਇੱਕ ਗਿਲਾਸ ਪਾਣੀ ਪੀ ਗਿਆ, ਹਜ਼ਾਰਾਂ ਕੀੜੇ ਅੰਦਰ ਚਲੇ ਗਏ। ਇੱਕ ਪਾਈਆ ਦੁੱਧ ਪੀ ਗਿਆ, ਕਰੋੜਾਂ ਕੀਟਾਣੂ ਅੰਦਰ ਚਲੇ ਗਏ। 200 ਗ੍ਰਾਮ ਦਹੀਂ ਖਾ ਗਿਆ, ਕੋਟਾਨ ਕੀਟ ਅੰਦਰ ਚਲੇ ਗਏ। ਇਹ ਤੇ ਬੋਲਦਿਆਂ, ਵੇਖਦਿਆਂ, ਚੱਲਦਿਆਂ, ਖਾਂਦਿਆਂ, ਪੀਂਦਿਆਂ ਹਿੰਸਾ ਹੀ ਹਿੰਸਾ ਚੱਲ ਰਹੀ ਹੈ, ਹੱਤਿਆ ਹੀ ਹੱਤਿਆ ਚੱਲ ਰਹੀ ਹੈ। ਇਸ ਤੋਂ ਕਿਵੇਂ ਬਚੀਏ? ਇਸ ਦਾ ਮਤਲਬ ਹੈ ਸੂਖਸ਼ਮ ਹੱਤਿਆ ਕਬੂਲ ਹੈ, ਅਸਥੂਲ ਹੱਤਿਆ ਕਬੂਲ ਨਹੀਂ। ਜਾਂ ਤੇ ਇੰਜ ਫੈਸਲਾ ਕੀਤਾ ਜਾਏ, ਇੰਜ ਜੋ ਹੈ ਵੰਡ ਕੀਤੀ ਜਾਏ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਹਨਾਂ ਸ਼ਲੋਕਾਂ ਵਿੱਚ ਜਿਸ ਢੰਗ ਨਾਲ ਖੋਲ੍ਹਿਆ ਹੈ, ਇਸ ਨੂੰ ਸਮਝਣਾ ਪਏਗਾ, ਇਸ ਸਿਧਾਂਤਿਕ ਨੁਕਤੇ ਨੂੰ ਸਮਝਣਾ ਪਏਗਾ। ਫਿਰ ਮਨੁੱਖ ਨੂੰ ਇਹ ਬਹਿਸ ਮੁਬਾਹਸਾ ਕਰਨ ਦੀ ਲੋੜ ਨਹੀਂ ਪਏਗੀ। ਸਾਹਿਬ ਕਹਿੰਦੇ ਜੀਵਨ ਤੇ ਵਿਆਪਕ ਹੈ ਔਰ ਜੀਵ ਤੋਂ ਬਿਨਾਂ ਕੋਈ ਚੀਜ਼ ਨਹੀਂ, ਪਰ ਕਿਧਰੇ ਜੀਵ ਬਿਲਕੁਲ ਸੁੱਤਾ ਪਿਆ ਹੈ, ਕਿਧਰੇ ਜਾਗਿਆ ਪਿਆ ਹੈ। ਜੈਸੇ ਡਾਕਟਰ ਨੇ ਕਿਸੇ ਦਾ ਆਪਰੇਸ਼ਨ ਕਰਨਾ ਹੈ ਤਾਂ ਮਰੀਜ਼ ਨੂੰ ਸੁਲਾ ਦਿੰਦਾ ਹੈ, ਬੇਹੋਸ਼ ਕਰ ਦਿੰਦਾ ਹੈ, ਫਿਰ ਚੀਰਾ ਫਾੜੀ ਚੱਲਦੀ ਹੈ, ਉਸ ਨੂੰ ਕੋਈ ਤਕਲੀਫ ਨਹੀਂ। ਬੜੇ ਬੜੇ ਨਸ਼ਤਰ ਚੱਲਦੇ ਨੇ, ਕੋਈ ਤਕਲੀਫ ਨਹੀਂ। ਤਾਂ ਪੱਥਰ ਦੇ ਅੰਦਰ ਜੀਵ ਤੇ ਹੈ, ਸੁੱਤਾ ਪਿਆ ਹੈ, ਅਸੀਂ ਤੋੜਦੇ ਹਾਂ, ਕੋਈ ਤਕਲੀਫ ਨਹੀਂ। ਜਿੱਥੇ ਜਿੱਥੇ ਜੀਵ ਸੁੱਤੇ ਪਏ ਨੇ, ਉਹਨਾਂ ਦੀ ਹਿੰਸਾ ਵੀ ਹਿੰਸਾ ਨਹੀਂ ਹੈ, ਜੀਵਨ ਦਾ ਲੋੜ ਹੈ, ਜੀਵਨ ਦੀ ਆਵਸ਼ਕਤਾ ਹੈ, ਚਾਹੇ ਉਹ ਬਨਸਪਤੀ ਹੈ ਤੇ ਚਾਹੇ ਕੁਝ ਹੋਰ ਜੀਵ ਨੇ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੂਖਸ਼ਮ ਢੰਗ ਨਾਲ ਇਹੀ ਕਹਿਣਾ ਚਾਹੁੰਦੇ ਨੇ, ਜੇ ਆਖੋ ਮਾਸ ਤੋਂ ਘਿਰਣਾ ਹੈ ਤਾਂ ਮਹਾਰਾਜ ਕਹਿੰਦੇ ਨੇ ਮਾਸ ਦੁਆਰਾ ਤੇਰੀ ਉਤਪਤੀ, ਗਰਭ ਦੇ ਵਿੱਚ ਤੂੰ ਮਾਸ ਦੇ ਅੰਦਰ ਸੀ, ਮਾਸ ਤੋਂ ਫਿਰ ਤੂੰ ਨਿਮਿਆ, ਤੇ ਨਿਮਦਿਆਂ ਸਾਰ ਜਾਂ ਬਾਹਰ ਨਿਮਿਆ ਮੰਮਾ ਮਾਸ ਗਿਰਾਸ, ਅਸਤਨ ਹੀ ਮਾਂ ਦਾ ਤੇਰੇ ਮੂੰਹ ਵਿੱਚ ਪਿਆ, ਜੋ ਵਾਸਤਵਿਕ ਇੱਕ ਮਾਸ ਦਾ ਟੁਕੜਾ ਹੀ ਸੀ। ਔਰ ਇਸ ਤਰੀਕੇ ਨਾਲ ਜਨਮ ਤੋਂ ਤੂੰ ਮਾਸਾਹਾਰੀ ਬਣ ਗਿਆ। ਇੱਥੇ ਤਰਕ ਖੜੀ ਹੋਵੇਗੀ, ਦੁੱਧ ਕਿਸ ਤਰ੍ਹਾਂ ਮਾਸ? ਤਾਂ ਦੁੱਧ ਮਾਸ ਦਾ ਸੱਤ ਹੈ। ਜੈਸੇ ਬਦਾਮ ਰੋਗਨ ਨੂੰ ਅਸੀਂ ਬਦਾਮ ਵੀ ਕਹਿ ਸਕਦੇ ਹਾਂ, ਤਿਲ ਨੂੰ ਅਸੀਂ ਤਿਲ ਵੀ ਕਹਿ ਸਕਦੇ ਹਾਂ, ਕਿਉਂਕਿ ਤਿਲਾਂ ਦਾ ਨਿਚੋੜ ਹੈ। ਦੁੱਧ ਨੂੰ ਅਸੀਂ ਮਾਸ ਵੀ ਕਹਿ ਸਕਦੇ ਹਾਂ, ਕਿਉਂਕਿ ਮਾਸ ਦਾ ਨਿਚੋੜ ਹੈ, ਮਾਸ ਦਾ ਜੋ ਹੈ ਤੱਤ ਹੈ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਇਸ ਤਰੀਕੇ ਨਾਲ ਜੰਮਦਿਆਂ ਹੀ ਮੰਮਾ ਮਾਸ ਗਿਰਾਸ, ਫਿਰ ਤੂੰ ਇੱਥੇ ਹੀ ਨਹੀਂ ਟਿਕਿਆ, ਵੱਡਾ ਹੋਇਆ ਵਿਆਹਿਆ ਘਰ ਲੈ ਆਇਆ ਮਾਸ। ਫਿਰ ਮਾਸੋ ਹੀ ਮਾਸ ਉਪਜੇ, ਮਾਸੋ ਸਭੇ ਸਾਕ, ਮਾਸ ਮਾਸ ਕਰ ਮੂਰਖ ਝਗੜੇ, ਗਿਆਨ ਧਿਆਨ ਨਹੀਂ ਜਾਣੇ, ਕੌਣ ਮਾਸ ਕੌਣ ਸਾਕ ਕਹਾਵੇ, ਕਿਸਮੇ ਪਾਪ ਸਮਾਣੇ। ਇਸ ਬਹਿਸ ਨੂੰ ਜੋ ਝਗੜੇ ਤੱਕ ਲੈ ਗਿਆ, ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਗੱਲ ਸਪਸ਼ਟ ਹੋ ਗਈ, ਮੂਰਖ ਹੈ।
ਔਰ ਇਹ ਗਿਆਨੀ ਨਹੀਂ ਹੈ, ਇਹ ਧਿਆਨੀ ਨਹੀਂ ਹੈ। ਇਸ ਵਿਚਾਰ ਨੂੰ ਜੋ ਤਕਰਾਰ ਤੱਕ ਲੈ ਗਿਆ ਹੈ, ਮੂੜ੍ਹ ਹੈ, ਮਹਾਮੂਰਖ ਹੈ। ਜਿਸ ਨੂੰ ਇਹ ਸਮਝ ਆ ਗਈ ਹੈ ਕਿ ਜੀਵ ਸਮਗਰ ਹੈ, ਕਿਧਰੇ ਸੁੱਤਾ ਹੋਇਆ ਹੈ, ਕਿਧਰੇ ਥੋੜਾ ਜਾਗਿਆ ਹੈ, ਕਿਧਰੇ ਬਹੁਤ ਜਾਗਿਆ ਹੈ, ਤੇ ਜਿੱਥੇ ਪੂਰਨ ਤੌਰ ਤੇ ਜਾਗਿਆ ਹੈ, ਉਸ ਨੂੰ ਅਸੀਂ ਕਹਿੰਦੇ ਹਾਂ ਸੰਤ। ਇਸ ਵਾਸਤੇ ਕਿਹਾ ਗਿਆ, ਸੰਤ ਦੀ ਹੱਤਿਆ ਮਹਾਪਾਪ, ਕਿਉਂਕਿ ਤਾਂ ਪੂਰਨ ਜਾਗਿਆ ਹੋਇਆ ਹੈ। ਇੱਕ ਸੰਤ ਜਗਤ ਦੇ ਦੁੱਖ ਨੂੰ ਜਿਸ ਢੰਗ ਨਾਲ ਮਹਿਸੂਸ ਕਰਦਾ ਹੈ, ਹੋਰ ਕੋਈ ਨਹੀਂ ਮਹਿਸੂਸ ਕਰ ਸਕਦਾ। ਇੱਕ ਸੰਤ ਜਿਸ ਤਰ੍ਹਾਂ ਪਰਮ ਆਨੰਦ ਨੂੰ ਮਹਿਸੂਸ ਕਰਦਾ ਹੈ, ਇਸ ਤਰ੍ਹਾਂ ਹੋਰ ਕੋਈ ਮਹਿਸੂਸ ਨਹੀਂ ਕਰ ਸਕਦਾ। ਉਸ ਦੀ ਹੱਤਿਆ ਵਾਸਤਵਿਕ ਜਗਤ ਹੱਤਿਆ ਹੈ। ਉਸ ਤੇ ਜਬਰ ਮਹਾਨ ਪਾਪ ਹੈ। ਲੇਕਿਨ ਜੀਵਨ ਜਿੱਥੇ ਸੁੱਤਾ ਹੀ ਪਿਆ ਹੈ, ਉਸ ਦੇ ਤੇ ਜਬਰ ਜਬਰ ਨਹੀਂ ਹੋਵੇਗਾ, ਕਿਉਂਕਿ ਮਹਿਸੂਸ ਹੀ ਨਹੀਂ ਹੋ ਰਿਹਾ, ਅਨੁਭਵ ਹੀ ਨਹੀਂ ਹੋ ਰਿਹਾ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਹਨਾਂ ਸ਼ਲੋਕਾਂ ਦੇ ਜੋ ਇਸ਼ਾਰਤਨ ਰਮਜ਼ ਦੇ ਚ ਗੱਲ ਆਖੀ ਹੈ, ਇਹਨੂੰ ਉਹੀ ਸਮਝ ਸਕਣਗੇ ਜੋ ਵਿਚਾਰ ਨੂੰ ਤਕਰਾਰ ਤੱਕ ਨਾ ਲੈ ਜਾਣ, ਵਿਚਾਰ ਨੂੰ ਵਿਚਾਰ ਤੱਕ ਹੀ ਰਹਿਣ ਦੇਣ।